ਤੁਹਾਨੂੰ ਪਤਾ ਜਦੋਂ ਤੁਸੀਂ ਮਰੇ ਤੇ ਥੋ- ਜੇ ਇਹ ਕੰਮ ਨਾ ਛੱਡੇ ਲੋਕ ਕੀ ਕਹਿਣਗੇ? ਸੌ ਚੋਂ ਨੱਬੇ ਲੋਕ ਇਹ ਕਹਿਣਗੇ ਸ਼ੁਕਰ ਆ ਭਾਰ ਹੀ ਸੀਗਾ ਦੁਨੀਆ ਤੇ।
ਹਾਂ ਹਾਂਜੀ ਹਾਂਜੀ ਹਾਂਜੀ।
ਮਰ ਗਏ, ਹਾਂ।
ਠੀਕ ਹੈ, ਤੇ ਤੁਸੀਂ ਵਧੀਆ ਕੰਮ ਕਰੋ ਆਪਦਾ। ਕੋਈ ਨਾ ਭੈਣੇ, ਸਾਡੀ ਕਿਸੇ ਨਾਲ ਤੁਹਾਡੇ ਨਾਲ ਕੋਈ ਦੁਸ਼ਮਣੀ ਜਾਂ ਅਸੀਂ ਗੁੱਸੇ ਨਹੀਂ, ਪਰ ਗੁੱਸਾ ਆਉਂਦਾ ਜਦੋਂ ਤੁਸੀਂ ਮੈਨੂੰ ਦੱਸੋ ਕੀ ਸੋਚ ਕੇ ਤੁਸੀਂ ਇਹ ਕਹਿ ਰਹੇ ਆ ਵੀ ਅਸੀਂ ਠਰਕੀ ਤੀਵੀਆਂ।
ਹਾਂਜੀ।
ਪੰਜਾਬ ਦੀਆਂ ਕੁੜੀਆਂ ਵੀ ਠਰਕੀ ਹੋ ਸਕਦੀਆਂ ਭੈਣੇ, ਦੱਸ। ਤੁਹਾਨੂੰ ਗਲਤ ਨਹੀਂ ਕਿਹਾ ਅਸੀਂ, ਇਹ ਕਿਹਾ ਤੁਸੀਂ ਗਲਤ ਨਹੀਂ, ਤੁਸੀਂ ਸਹੀ ਆ, ਪਰ ਇੱਕ ਗੱਲ ਦੱਸੋ, ਜਿਹੜੇ ਕੰਮ ਤੁਸੀਂ ਕਰਦੇ ਉਹਦੇ ਨਾਲ ਗੰਦ ਪੈ ਰਿਹਾ ਸੀ ਕਿ ਨਹੀਂ ਪੈ ਰਿਹਾ ਸੀ?
ਪ੍ਰਭਾਵ ਪੈਂਦਾ ਹੈ, ਗਲਤ ਪ੍ਰਭਾਵ ਪੈਂਦਾ।
ਹਨਾ? ਹਾਂ, ਇਸ ਕਰਕੇ ਅਸ- ਅਸਰ ਦੀ ਕੋਈ ਤਾਂ ਗੱਲ ਹੁੰਦੀ ਆ।
ਹੂੰ।
ਤੁਸੀਂ ਜੇ ਤੁਹਾਨੂੰ ਕਿਸੇ ਚੀਜ਼ ਦੀ ਭੈਣੇ ਲੋੜ ਆ, ਤੁਸੀਂ ਸਾਨੂੰ ਦੱਸੋ।
ਬਾਬਾ ਜੀ, ਤੁਹਾਨੂੰ ਕੋਈ ਕੰਪਨੀ ਨਹੀਂ ਆਈ।
ਤੁਸੀਂ ਕਹਿੰਦੇ ਬਾਪੂ ਦਾ ਇਲਾਜ ਕਰਾਉਣਾ, ਤੁਸੀਂ ਸਾਨੂੰ ਦੱਸੋ, ਅਸੀਂ ਫ੍ਰੀ ਕਰਾਂਗੇ ਜਿੰਨਾ ਟਾਈਮ ਹੋਣਗੇ।
ਉਹ ਜੀ ਪਾਸ ਆਊਟ ਹੋ ਚੁੱਕੇ ਆ।
ਕਦੇ ਵੀ ਕਦੇ ਵੀ ਤੁਹਾਨੂੰ ਲੋੜ ਪੈਂਦੀ ਜਾਂ ਕੋਈ ਗੱਲਬਾਤ ਆ, ਕੋਈ ਤੰਗੀ ਤੁਰਸ਼ੀ, ਤੁਸੀਂ ਸਾਨੂੰ ਦੱਸੋ, ਅਸੀਂ ਬੈਠੇ ਆ। ਕਾਹਦੇ ਵਾਸਤੇ ਆ? ਲੋਕਾਂ ਵਾਸਤੇ ਹੀ ਆ। ਅਸੀਂ ਕਦੇ ਘਰੇ ਨਹੀਂ ਕੁਛ ਭੇਜਦੇ, ਅਸੀਂ ਘਰਦਿਆਂ ਵਾਸਤੇ ਨਹੀਂ, ਆਪਦੇ ਮਾਂ ਪਿਓ ਭੈਣਾਂ ਭਰਾਵਾਂ ਵਾਸਤੇ ਨਹੀਂ ਜਾਂਦੇ ਅਸੀਂ। ਅਸੀਂ ਸੋ ਤੁਸੀਂ ਜੇ ਸਾਨੂੰ ਤੁਸੀਂ ਕਿਹਾ ਹੁੰਦਾ ਵੀ ਵੀਰੇ ਵੀ ਆਹ ਪ੍ਰੋਬਲਮ ਆ ਤੇ ਅਸੀਂ ਨਾ ਪਹੁੰਚਦੇ। ਨਹੀਂ ਮੈਨੂੰ।
ਹਾਂਜੀ।